ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਲੁਧਿਆਣਾ ਜਿਮਨੀ ਚੋਣ ਨੂੰ ਲੈ ਕੇ ਮੁਕਾਬਲਾ ਗਹਿਗੱਚ ਵਿਖਾਈ ਦੇ ਰਿਹਾ ਹੈ। ਦੋ ਧਿਰਾਂ ਦੇ ਵਿਚਾਲੇ ਲੜਾਈ ਸਪਸ਼ਟ ਰੂਪ ਵਿੱਚ ਦਿਖਾਈ ਦੇ ਰਹੀ ਹੈ। ਇਹ ਲੜਾਈ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਰਹੇਗੀ। ਜਿਹੜੀਆਂ ਦੋ ਧਿਰਾਂ ਅਕਾਲੀ ਦਲ ਤੇ ਭਾਜਪਾ ਦੇ ਰੂਪ ਵਿੱਚ ਦਿਖਾਈ ਦੇ ਰਹੀਆਂ, ਉਹਨਾਂ ਵਿੱਚ ਨੰਬਰਬਾਜ਼ੀ ਵਾਲੀ ਲੜਾਈ ਦਿਖਾਈ ਦੇਗੀ। ਕੋਈ ਤੀਸਰੇ ਤੇ ਰਹੇਗੀ, ਕੋਈ ਚੌਥੇ ਤੇ ਰਹੇਗੀ। ਮੁਕਾਬਲਾ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਦਰਮਿਆਨ ਰਹੇਗਾ। ਜਿੱਤੇਗੀ ਇੱਕ ਧਿਰ, ਪਰ ਜਿੱਤੇਗੀ ਕਿਹੜੀ, ਇਹ ਵੀ ਨਾਲ ਦੀ ਨਾਲ ਸਵਾਲ ਬਣਦਾ ਜਾ ਰਿਹਾ। ਕੁਝ ਦਿਨ ਪਹਿਲਾਂ ਭਾਰਤ ਭੂਸ਼ਣ ਆਸ਼ੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੋਂ ਕਾਫੀ ਅੱਗੇ ਦਿਖਾਈ ਦੇ ਰਿਹਾ। ਜਿਸ ਢੰਗ ਦੀ ਤਾਕਤ ਕਾਂਗਰਸ ਨੇ ਝੋਕੀ ਹੈ, ਉਸ ਦੇ ਨਾਲ ਹੀ ਜਿਸ ਤਰ੍ਹਾਂ ਦੀ ਮੁਖਾਲਫਤ ਆਮ ਆਦਮੀ ਪਾਰਟੀ ਦੇ ਉਮੀਦਵਾਰ ਪ੍ਰਤੀ, ਜਾਂ ਇਹ ਕਹਿ ਲਓ ਕਿ ਰਾਜ ਸਭਾ ਦੇ ਵਿੱਚ ਕਿਸ ਨੂੰ ਭੇਜਿਆ ਜਾਣਾ ਹੈ, ਉਸ ਬਾਬਤ ਚਰਚਾਵਾਂ, ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ, ਮਾਈਨਿੰਗ ਦਾ ਮੁੱਦਾ, ਲਾਅ ਐਂਡ ਆਰਡਰ ਦਾ ਮੁੱਦਾ, ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਵੀ ਬਹੁਤ ਸਾਰੇ ਸਵਾਲ ਖੜੇ ਹੋ ਰਿਹਾ ਹੈ। ਤੇ ਇਸ ਦਰਮਿਆਨ ਭਾਰਤ ਭੂਸ਼ਣ ਆਸ਼ੂ ਦੇ ਜੇਤੂ ਰੱਥ ਨੂੰ ਰੋਕਣ ਲਈ ਇੱਕ ਅਜਿਹੀ ਕਾਰਵਾਈ ਦਿਖਾਈ ਦਿੱਤੀ ਹੈ ਜੋ ਸੰਮਣ ਦੇ ਰੂਪ ਵਿੱਚ ਦਿਖਾਈ ਦੇ ਰਹੀ ਹੈ। ਬੀਤੀ ਰਾਤ ਭਾਰਤ ਭੂਸ਼ਣ ਆਸ਼ੂ ਨੂੰ ਇੱਕ ਸੰਮਣ ਵਿਜੀਲੈਂਸ ਨੇ ਭੇਜਿਆ। ਇਸ ਵਿੱਚ ਬਹੁਤ ਸਾਰੀਆਂ ਚਰਚਾਵਾਂ ਇਸ ਪੱਖ ਤੋਂ ਦਿਖਾਈ ਦੇ ਰਹੀਆਂ ਕਿ ਸਰਕਾਰ ਹੁਣ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ। ਵਿਜੀਲੈਂਸ ਨੇ ਸੰਮਣ ਭੇਜ ਕੇ ਥਾਣੇ ਬੁਲਾਇਆ ਤੇ ਇਸ ਤੋਂ ਇਹ ਸਪਸ਼ਟ ਹੋ ਰਿਹਾ ਕਿ ਜੇ ਭਾਰਤ ਭੂਸ਼ਣ ਆਸ਼ੂ ਵਿਜੀਲੈਂਸ ਦੇ ਇਸ ਸੰਮਣ ਤੇ ਜਾਂਦੇ ਆ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਉਸ ਤੋਂ ਬਾਅਦ ਸਰਕਾਰ ਦਾ ਰਸਤਾ, ਜਾਂ ਇਹ ਕਹਿ ਲਓ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦਾ ਰਾਹ ਬਿਲਕੁਲ ਸਾਫ਼ ਕੀਤਾ ਜਾ ਸਕਦਾ ਹੈ ਤੇ ਸਰਕਾਰ ਇਸ ਲੜਾਈ ਨੂੰ ਜਿੱਤਣ ਵਾਲੇ ਪਾਸੇ ਲਿਜਾਣਾ ਚਾਹੁੰਦੀ ਹੈ। ਪਰੰਤੂ ਜਿਵੇਂ ਹੀ ਇਹ ਸੰਮਣ ਕੀਤਾ ਗਿਆ, ਇਸ ਸੰਮਣ ਦੇ ਦਰਮਿਆਨ ਕਾਰਵਾਈ ਦਿਖਾਈ ਦਿੱਤੀ ਹੈ ਤੇ ਉਹ ਕਾਰਵਾਈ ਵਿਜੀਲੈਂਸ ਦੇ SSP ਦੇ ਖਿਲਾਫ ਹੋਈ ਹੈ ਤੇ ਕਹਿ ਲਓ ਕਿ ਸਰਕਾਰ ਦੀ ਗਾਜ ਡਿੱਗਦੀ ਵਿਖਾਈ ਦਿੱਤੀ ਹੈ। ਜਦੋਂ ਭਾਰਤ ਭੂਸ਼ਣ ਆਸ਼ੂ ਨੂੰ ਸੰਮਣ ਭੇਜਿਆ ਜਾਂਦਾ ਹੈ ਤਾਂ ਸਵਾਲ ਇਸ ਪੱਖ ਤੋਂ ਉੱਭਰਿਆ ਕਿ ਸਰਕਾਰ ਦੇ ਇਸ਼ਾਰੇ ਤੇ ਸੰਮਣ ਭੇਜਿਆ ਗਿਆ, ਸਰਕਾਰ ਦੇ ਇਸ਼ਾਰੇ ਤੋਂ ਬਗੈਰ ਇਹ ਸੰਮਣ ਭੇਜਿਆ ਹੀ ਨਹੀਂ ਜਾ ਸਕਦਾ, ਵਿਜੀਲੈਂਸ ਆਪਣੇ ਪੱਧਰ ਤੇ ਕਾਰਵਾਈ ਕਰ ਹੀ ਨਹੀਂ ਸਕਦੀ। ਤੇ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਦਾ ਜਾਂ ਸਰਕਾਰ ਦੇ ਪੱਖ ਤੋਂ ਇਹ ਜਵਾਬ ਆਉਂਦਾ ਹੈ ਕਿ ਉਹਨਾਂ ਨੇ ਵਿਜੀਲੈਂਸ ਨੂੰ ਕੋਈ ਅਜਿਹੀ ਕਾਰਵਾਈ ਕਰਨ ਲਈ ਕਿਹਾ ਹੀ ਨਹੀਂ ਹੈ। ਤਾਂ ਆਖਰ ਵਿਜੀਲੈਂਸ ਆਪਣੇ ਪੱਧਰ ਤੇ ਕਾਰਵਾਈ ਕਿਵੇਂ ਕਰ ਸਕਦੀ ਹੈ? ਕਿਹਾ ਜਾਂਦਾ ਕਿ ਕਾਰਜ ਸਾਧਕ ਅਫਸਰ ਦੇ ਵੱਲੋਂ ਦਿੱਤੀ ਇੱਕ ਸ਼ਿਕਾਇਤ ਦੇ ਆਧਾਰ ਤੇ ਸੰਮਣ ਭੇਜਿਆ ਗਿਆ। ਮਾਮਲਾ ਇੱਕ ਨਿਊ ਹਾਈ ਸਕੂਲ ਦੇ ਜਿਹੜੇ ਸ਼ਰਤਾਂ ਸੀ ਉਹਦੇ ਵਿੱਚ ਉਲੰਘਣਾ ਜਿਹੜੀ ਆ ਦਿਖਾਈ ਦਿੱਤੀ ਹੈ ਤੇ ਭਾਰਤ ਭੂਸ਼ਣ ਆਸ਼ੂ ਨੂੰ ਉਸ ਮਾਮਲੇ ਦੇ ਵਿੱਚ ਸਮਨਿੰਗ ਕੀਤੀ ਗਈ ਹੈ। ਪਰੰਤੂ ਸਮਨਿੰਗ ਤੋਂ ਬਾਅਦ ਇੱਕ ਵਿਵਾਦ ਇਹ ਦਿਖਾਈ ਦੇ ਰਿਹਾ ਕਿ ਸਰਕਾਰ ਹੁਣ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ। ਇਸ ਬਾਬਤ ਦੋਨੇ ਧਿਰਾਂ ਆਹਮੋ ਸਾਹਮਣੇ ਦਿਖਾਈ ਦੇ ਰਹੀਆਂ। ਇੱਕ ਧਿਰ ਇਹ ਕਹਿ ਰਹੀ ਹੈ ਕਿ ਸਰਕਾਰ ਮੈਨੂੰ ਗ੍ਰਿਫਤਾਰ ਕਰਨ ਲਈ ਜਾਂ ਕਾਂਗਰਸ ਦੇ ਉਮੀਦਵਾਰ ਨੂੰ ਦਬਾਉਣ ਲਈ, ਲੋਕਾਂ ਵਿੱਚ ਇੱਕ ਪ੍ਰਭਾਵ ਵੋਟਾਂ ਖਾਤਰ ਬਣਾਉਣ ਲਈ ਅਜਿਹਾ ਕੁਝ ਕਰ ਰਹੀ ਹੈ, ਪਰੰਤੂ ਸਰਕਾਰ ਵਾਲੇ ਪੱਖ ਤੋਂ ਵੀ ਇੱਕ ਪ੍ਰੈਸ ਕਾਨਫਰੰਸ ਦਿਖਾਈ ਦਿੱਤੀ ਹੈ, ਜਿਸ ਵਿੱਚ ਉਹਨਾਂ ਨੇ ਭਾਰਤ ਭੂਸ਼ਣ ਆਸ਼ੂ ਵੱਲੋਂ ਲਗਾਏ ਦੋਸ਼ਾਂ ਨੂੰ ਨਕਾਰਿਆ ਗਿਆ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਰਕਾਰ ਪਾਰਦਰਸ਼ਤਾ ਦੇ ਆਧਾਰ ਤੇ ਚੋਣ ਕਰਵਾਉਣਾ ਚਾਹੁੰਦੀ ਹੈ। ਖੈਰ, ਕਾਰਵਾਈ ਕਿਸ ਪੱਖ ਦੀ ਹੋਏਗੀ, ਸਮਨਿੰਗ ਕਿਸ ਪੱਖ ਦੀ ਹੋਈ ਹੈ, ਜੇ ਸਰਕਾਰ ਨੇ ਕੋਈ ਇਸ਼ਾਰਾ ਨਹੀਂ ਕੀਤਾ ਤਾਂ ਫਿਰ ਵਿਜੀਲੈਂਸ ਦੇ SSP ਦੇ ਖਿਲਾਫ ਇਹ ਕਾਰਵਾਈ ਕਿਉਂ ਕੀਤੀ ਗਈ ਹੈ? ਇਹਨਾਂ ਦੋਨਾਂ ਧਿਰਾਂ ਦੀ ਆਪਸੀ ਲੜਾਈ ਦੇ ਵਿੱਚ ਅਧਿਕਾਰੀ ਪਿਸਦੇ ਆਏ ਹੈ, ਪਿਸਦੇ ਰਹਿਣਗੇ, ਕਿਉਂਕਿ ਸਰਕਾਰਾਂ ਦੇ ਵਿੱਚ ਕਈ ਵਾਰ ਬਗੈਰ ਇਸ਼ਾਰਿਆਂ ਤੋਂ ਵੀ ਅਧਿਕਾਰੀ ਨੰਬਰਬਾਜ਼ੀ ਲਈ ਕਾਰਵਾਈਆਂ ਕਰਦੇ ਆ। ਸ਼ਾਇਦ ਉਹਦੇ ਵਿੱਚ ਪਿਸ ਗਏ ਹੈ ਵਿਜੀਲੈਂਸ ਦੇ SSP। ਤਾਂ ਦੋਨੇ ਧਿਰਾਂ ਜਿੱਥੇ ਆਹਮੋ ਸਾਹਮਣੇ ਦਿਖਾਈ ਦੇ ਰਹੀਆਂ, ਉੱਥੇ ਹੀ ਸਵਾਲ ਕੁਝ ਸਿਆਸੀ ਧਿਰਾਂ ਦੀ ਪ੍ਰਧਾਨਗੀ ਦੇ ਵਕਾਰਾਂ ਨੂੰ ਲੈ ਕੇ ਵੀ ਦਿਖਾਈ ਦੇ ਰਹੀ ਹੈ। ਜਿੱਥੇ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਹਰ ਸਿਆਸੀ ਪਾਰਟੀ ਵਕਾਰ ਦੀ ਲੜਾਈ ਲੜ ਰਹੀ ਹੈ, ਉੱਥੇ ਕੁਝ ਅਜਿਹੀਆਂ ਸਿਆਸੀ ਧਿਰਾਂ ਨੇ ਜਿਸ ਦੇ ਵਿੱਚ ਪ੍ਰਧਾਨਗੀਆਂ ਦਾ ਵਕਾਰ ਵੀ ਦਾਅ ਤੇ ਲੱਗਿਆ ਹੋਇਆ, ਜਿਸ ਦੇ ਵਿੱਚ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਪ੍ਰਧਾਨਗੀ ਦਾ ਮਸਲਾ ਹੈ ਤੇ ਦੂਜੇ ਪਾਸੇ ਭਾਜਪਾ ਦੇ ਪ੍ਰਧਾਨ suniljakhar ਦੀ ਪ੍ਰਧਾਨਗੀ ਦਾ ਮਸਲਾ ਸਪਸ਼ਟ ਰੂਪ ਵਿੱਚ ਦਿਖਾਈ ਦੇ ਰਿਹਾ, ਕਿਉਂਕਿ suniljakhar ਅਸਤੀਫਾ ਦੇਣ ਤੋਂ ਬਾਅਦ ਹੁਣ ਲੁਧਿਆਣਾ ਜ਼ਿਮਨੀ ਚੋਣ ਵਿੱਚ ਦਿਖਾਈ ਦਿੱਤੇ ਆ ਤੇ ਦੂਜੇ ਪਾਸੇ ਰਾਜਾ ਵੜਿੰਗ ਤਾਂ ਉਹਨਾਂ ਦੀ ਪ੍ਰਧਾਨਗੀ ਨੂੰ ਲੈ ਕੇ ਵੀ ਕਾਂਗਰਸ ਦੇ ਅੰਦਰ ਕਾਫੀ ਧੜੇਬੰਦੀ ਹੈ ਤੇ ਰਾਣਾ ਗੁਰਜੀਤ ਇੱਥੋਂ ਤੱਕ ਇਸ਼ਾਰੇ ਇਸ਼ਾਰੇ ਵਿੱਚ ਇਹ ਕਹਿ ਚੁੱਕਿਆ ਕਿ ਭਾਰਤ ਭੂਸ਼ਣ ਆਸ਼ੂ ਵਰਗਾ ਕਾਂਗਰਸ ਦਾ ਪ੍ਰਧਾਨ ਹੋਣਾ ਚਾਹੀਦਾ ਹੈ, ਬਿਲਕੁਲ ਬੇਬਾਕ, ਨਿਧੜਕ ਤੇ ਪਾਰਟੀ ਤੇ ਆਗੂਆਂ ਦੇ ਵਰਕਰਾਂ ਦੇ ਪਿੱਛੇ ਖੜਨ ਵਾਲਾ, ਜਿਸ ਦੇ ਵਿੱਚ ਕਾਂਗਰਸ ਦੀ ਧੜੇਬੰਦੀ ਦਿਖਾਈ ਦੇ ਰਹੀ ਹੈ। ਇਸ ਦੇ ਨਾਲ ਹੀ ਲੁਧਿਆਣਾ ਜ਼ਿਮਨੀ ਚੋਣ ਇਹ ਵੀ ਤੈਅ ਕਰੇਗੀ ਕਿ 2027 ਨੂੰ ਲੈ ਕੇ ਕਿਹੜੀ ਸਿਆਸੀ ਧਿਰ ਅੱਗੇ ਵਧੇਗੀ, ਕਿਉਂਕਿ ਲੁਧਿਆਣਾ ਦੀ ਜ਼ਿਮਨੀ ਚੋਣ ਹਰ ਸਿਆਸੀ ਪਾਰਟੀ ਦਾ ਪੈਮਾਨਾ ਵੀ ਤੈਅ ਕਰੇਗੀ। ਖੈਰ, ਇਸ ਜ਼ਿਮਨੀ ਚੋਣ ਦੇ ਵਿੱਚ ਜਿਹੜੇ ਝਟਕੇ ਦਿਖਾਈ ਦਿੱਤੇ ਆ ਉਹ ਭਾਜਪਾ ਦੇ ਪੱਖ ਤੋਂ ਵਿਖਾਈ ਦਿੱਤੇ ਆ ਤੇ ਇਹ ਝਟਕੇ ਕਾਂਗਰਸ ਨੇ ਦਿੱਤੇ ਆ। ਪਹਿਲਾਂ ਵਿਕਰਮਜੀਤ ਚੌਧਰੀ ਨੂੰ ਕਾਂਗਰਸ ਦੇ ਵਿੱਚ ਮੁੜ ਸ਼ਾਮਲ ਕਰਵਾਇਆ ਗਿਆ, ਇਸੇ ਤਰ੍ਹਾਂ ਕੜਵਲ ਨੂੰ ਸ਼ਾਮਲ ਕਰਵਾਇਆ ਗਿਆ। ਦੋ ਤਿੰਨ ਅਜਿਹੀਆਂ ਵਾਪਸੀਆਂ ਦਿਖਾਈ ਦਿੱਤੀਆਂ, ਪਰੰਤੂ ਕੁਝ ਵਾਪਸੀਆਂ ਅਕਾਲੀ ਦਲ ਵਾਲੇ ਪੱਖ ਤੋਂ ਵੀ ਦਿਖਾਈ ਦਿੱਤੀਆਂ। ਬੇਸ਼ੱਕ ਅਕਾਲੀ ਦਲ ਇਸ ਸੀਟ ਉੱਤੇ 2027 ਨੂੰ ਲੈ ਕੇ, ਪਾਰਟੀ ਦੀ ਮੁੜ ਸੁਰਜੀਤੀ ਨੂੰ ਲੈ ਕੇ, ਪਾਰਟੀ ਦੀ ਸਰਵਾਈਵਲ ਨੂੰ ਲੈ ਕੇ ਇੱਕ ਲੜਾਈ ਲੜਦਾ ਜ਼ਰੂਰ ਦਿਖਾਈ ਦੇ ਰਿਹਾ, ਪਰੰਤੂ ਇੱਕ ਉਹਨਾਂ ਨੇ ਵੱਡੀ ਵਾਪਸੀ ਜਿਹੜੀ ਭਾਜਪਾ ਦੇ ਵਿੱਚ ਹੋਈ ਸੀ ਉਹ ਸੀ sohansinghthandal, ਜਿਨ੍ਹਾਂ ਨੂੰ ਚੱਬੇਵਾਲ ਦੀ ਸੀਟ ਤੋਂ ਭਾਜਪਾ ਨੇ ਲੜਾਇਆ ਤੇ ਹੁਣ ਕਾਫੀ ਮਹੀਨਿਆਂ ਬਾਅਦ ਮੁੜ ਅਕਾਲੀ ਦਲ ਦੇ ਵਿੱਚ ਉਹ ਵਾਪਸ ਆਉਂਦੇ ਦਿਖਾਈ ਦਿੱਤੇ ਆ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ sohansinghthandal ਨੂੰ ਅਕਾਲੀ ਦਲ ਦੇ ਵਿੱਚ ਮੈਂਬਰਸ਼ਿਪ ਵਾਲੀ ਪਰਚੀ ਕੱਟ ਕੇ ਸ਼ਾਮਲ ਕਰਵਾ ਲਿਆ ਗਿਆ, ਪਰੰਤੂ ਬਹੁਤ ਸਾਰੀਆਂ ਚਰਚਾਵਾਂ ਇਸ ਪੱਖ ਤੋਂ ਵੀ ਦਿਖਾਈ ਦਿੱਤੀਆਂ ਕਿ ਕੀ sohansinghthandal ਦੀ ਵਾਪਸੀ ਦੇ ਨਾਲ ਹੋਰਨਾਂ ਉਹਨਾਂ ਆਗੂਆਂ ਦੇ ਰਾਹ ਵੀ ਖੁੱਲ੍ਹ ਗਏ, ਕਿ ਉਹਨਾਂ ਆਗੂਆਂ ਦੇ ਲਈ ਵੀ ਬੂਹੇ ਅਕਾਲੀ ਦਲ ਨੇ ਖੋਲ੍ਹ ਦਿੱਤੇ ਹੈ। ਕੁਝ ਆਗੂਆਂ ਦੇ ਬਿਆਨ ਵੀ ਆਏ ਸਨ ਕਿ ਜਿਹੜੇ ਕੁਝ ਆਗੂ ਵੱਖਰੇ ਤੌਰ ਤੇ ਅਕਾਲੀ ਦਲ ਤੋਂ ਹਟ ਕੇ, ਚਾਹੇ ਉਹ ਪੰਜ ਮੈਂਬਰੀ ਕਮੇਟੀ ਦੇ ਰੂਪ ਵਿੱਚ ਹੈ ਜਾਂ ਕਿਸੇ ਵੀ ਪੱਖ ਤੋਂ ਉਹ ਪਾਰਟੀ ਨੂੰ ਛੱਡ ਕੇ ਗਏ ਹੋਣ, ਤਾਂ ਉਹ ਅਕਾਲੀ ਦਲ ਵਿੱਚ ਘਰ ਵਾਪਸੀ ਕਰ ਸਕਦੇ ਆ। ਅਜਿਹੇ ਸੰਕੇਤ sohansinghthandal ਦੀ ਵਾਪਸੀ ਤੋਂ ਬਾਅਦ ਬਣਦੇ ਵਿਖਾਈ ਦੇ ਰਹੇ ਆ। ਅਕਾਲੀ ਦਲ ਵਿੱਚ ਦੋ ਧਿਰਾਂ, ਇੱਕ ਧਿਰ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੀ ਹੋਈ ਹੈ, ਜਿਹੜੀ ਇਹ ਗੱਲ ਆਖ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਅਕਾਲੀ ਦਲ ਨੂੰ ਚਲਾਇਆ ਨਹੀਂ ਜਾ ਸਕਦਾ, ਕਿਉਂਕਿ ਸੁਖਬੀਰ ਸਿੰਘ ਬਾਦਲ ਕੋਲ 10 ਸਾਲਾਂ ਦਾ ਉਹ ਵਿਜ਼ਨ ਹੈ, ਜਦੋਂ ਸੱਤਾ ਵਿੱਚ ਰਹਿ ਕੇ ਪੰਜਾਬ ਦੀ ਤਰੱਕੀ ਲਈ, ਡਿਵੈਲਪਮੈਂਟ ਲਈ ਕੰਮ ਕੀਤਾ ਗਿਆ ਸੀ। ਤੇ ਦੂਜੇ ਪਾਸੇ ਉਹ ਧਿਰ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਿੱਚ ਅਕਾਲੀ ਦਲ ਸਰਵਾਈਵ ਨਹੀਂ ਕਰ ਸਕਦਾ, ਮੁੜ ਸੁਰਜੀਤ ਨਹੀਂ ਹੋ ਸਕਦਾ। ਇਸੇ ਕਰਕੇ ਅਕਾਲੀ ਦਲ ਵਿੱਚ ਵੀ ਇਹ ਦੋ ਧਿਰਾਂ ਦਿਖਾਈ ਦਿੰਦੀਆਂ। ਹਰ ਸਿਆਸੀ ਪਾਰਟੀ ਦੇ ਵਿੱਚ ਅੰਦਰੂਨੀ ਕਾਟੋ ਕਲੇਸ਼ ਪਾਰਟੀਆਂ ਦੀ ਹੋਂਦ ਨੂੰ ਲੈ ਕੇ ਵੀ ਖਤਰਾ ਬਣੇ ਹੋਏ ਆ। ਤੇ ਵੇਖਦੇ ਹਾਂ ਕਿ ਲੁਧਿਆਣਾ ਦੀ ਜ਼ਿਮਨੀ ਚੋਣ ਦੇ ਵਿੱਚ ਵਿਜੀਲੈਂਸ ਵੱਲੋਂ ਭੇਜਿਆ ਗਿਆ ਸੰਮਣ ਬੇਸ਼ੱਕ SSP vigilance ਨੂੰ ਭਾਰੀ ਪੈਂਦਾ ਵਿਖਾਈ ਦੇ ਰਿਹਾ ਹੈ ਤੇ ਦੋਨੇ ਧਿਰਾਂ ਵੱਲੋਂ ਦਿੱਤੇ ਜਾ ਰਹੇ ਸਪਸ਼ਟੀਕਰਨ ਇਹ ਵੀ ਦਿਖਾਈ ਦੇ ਰਿਹਾ ਹੈ ਕਿ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਬਣ ਚੁੱਕੀ ਹਵਾ ਤੇ ਸਰਕਾਰ ਆਪਣੇ ਸਰਕਾਰੀ ਤੰਤਰ ਤੇ ਮਸ਼ੀਨਰੀ ਦੇ ਹਿਸਾਬ ਦੇ ਨਾਲ ਸੰਜੀਵ ਅਰੋੜਾ ਲਈ ਕਿਸ ਤਰ੍ਹਾਂ ਦੀ ਜਿੱਤ ਤੈਅ ਕਰਦੀ ਹੈ, ਇਹ ਵੇਖਣਾ ਅਜੇ 19 ਤਰੀਕ ਤੋਂ ਬਾਅਦ ਆਉਣ ਵਾਲੇ ਨਤੀਜਿਆਂ ਵਿੱਚ ਦਿਖਾਈ ਦਿੰਦਾ ਨਜ਼ਰ ਆਏਗਾ।